ਹਾਂਜੀ ਡਾਕਟਰ ਸਾਹਿਬ, ਅੱਜ ਤੁਸੀਂ ਸਮਾਣਾ ਫੇਰੀ ਦੌਰਾਨ ਅੱਜ ਅਸ਼ੋਕ ਮੋਦਗਿੱਲ ਜੀ ਦੇ ਘਰੇ ਪਹੁੰਚੇ, ਕੀ ਕਹੋਗੇ?
ਦੇਖੋ, ਵੈਸੇ ਤਾਂ ਸਮਾਣੇ ਤਾਂ ਮੈਂ ਰੋਜ਼ ਹੀ ਆਉਣਾ, ਕੋਈ ਦਿਨ ਇਹੋ ਜਿਹਾ ਮਿਸ ਹੁੰਦਾ ਹੀ ਨਹੀਂ। ਮੋਦਗਿੱਲ ਸਾਹਿਬ ਦੇ ਵੀ ਤਕਰੀਬਨ ਰੋਜ਼ ਹੀ ਆਈਦਾ ਹੈ। ਪਰ ਅੱਜ ਦਰਸ਼ਨ ਧਾਲੀਵਾਲ ਅਮਰੀਕਾ ਤੋਂ ਆਏ ਸੀਗੇ ਤੇ ਇਹਨਾਂ ਉਹਨਾਂ ਨੂੰ ਕਿਹਾ, ਫਿਰ ਮੈਂ ਤਾਂ ਨਾਲ ਆਉਣਾ ਹੀ ਸੀਗਾ ਤੇ ਆਇਆ ਤੇ ਇਹਨਾਂ ਨੇ ਸਾਰਾ ਕਪੂਰ ਚੰਦ ਦਾ ਬੇਟਾ, ਮਿੱਤਲ ਸਾਹਿਬ, ਸਾਰੇ ਅੱਜ ਇੱਥੇ ਆਏ ਨੇ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਵਧੀਆ ਸੰਗਤ ਦੇ ਦਰਸ਼ਨ ਕਰਾਏ ਨੇ ਤੇ ਜਿੰਨਾ ਧੰਨਵਾਦ ਕਰਨਾ ਥੋੜ੍ਹਾ ਹੈ। ਤੇ ਸਾਰੀ ਸਮਾਣਾ ਨਿਵਾਸੀ, ਸਾਰੀ ਸੰਗਤ ਬਰਸੀ ਤੇ ਵੀ ਗਈ ਸੀਗੀ, ਉੱਥੇ ਵੀ ਇਹਨਾਂ ਦਾ ਧੰਨਵਾਦ ਕਿ ਹਰ ਕੰਮ ਦੇ ਵਿੱਚ ਇਹ ਮੂਹਰੇ ਹੋ ਕੇ ਹਿੱਸਾ ਲੈਂਦੇ ਨੇ। ਸੋ ਉਸ ਗੱਲ ਦੇ ਲਈ ਜਿੰਨਾ ਵੀ ਧੰਨਵਾਦ ਕਰਨਾ ਥੋੜ੍ਹਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਇੱਕ ਹੁਣੇ ਹੁਣੇ ਸੋਸ਼ਲ ਮੀਡੀਆ ਤੇ ਤੇ ਨਿਊਜ਼ ਚੈਨਲਾਂ ਤੇ ਖਬਰ ਫੈਲੀ ਹੋਈ ਹੈ, ਆਪਣਾ ਪੰਜਾਬ ਦਾ ਪੁੱਤਰ ਧਰਮਿੰਦਰ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਦੇਖੋ, ਪਤਾ ਨਹੀਂ ਸੱਚ ਹੈ ਕਿ ਝੂਠ ਹੈ, ਇਹ ਵੀ ਨਹੀਂ ਪਤਾ।
ਸੱਚ ਹੈ ਜੀ, ਹੁਣ ਤਾਂ ਪਰਿਵਾਰਕ ਮੈਂਬਰਾਂ ਨੇ ਵੀ।
ਪਰ ਉਹਦਾ ਬਹੁਤ ਬੜੀ ਕੰਟਰੀਬਿਊਸ਼ਨ ਹੈ। ਧਰਮਿੰਦਰ ਨੇ ਪੰਜਾਬ ਦਾ, ਪੰਜਾਬੀਆਂ ਦਾ ਬਹੁਤ ਬੜਾ ਨਾਂ ਉੱਚਾ ਕੀਤਾ। ਦੇਖੋ, ਹਿੰਦੁਸਤਾਨ 'ਚ ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਧਰਮਿੰਦਰ ਜਿੱਥੇ ਨਾਂ ਲਓਗੇ, ਹਰ ਬੰਦਾ ਸਤਿਕਾਰ ਦੇ ਨਾਲ ਨਾਂ ਲੈਂਦਾ ਹੈ। ਬਹੁਤ ਬਹੁਤ ਘਾਟਾ ਹੈ, ਬਹੁਤ ਬੜਾ ਨੁਕਸਾਨ ਹੈ। ਚਾਹੇ ਉਮਰ ਤਾਂ ਪੂਰੀ ਭੋਗ ਕੇ ਗਏ ਨੇ ਉਹ, ਪਰ ਫਿਰ ਵੀ ਉਹਨਾਂ ਦੇ ਜਾਣ ਦਾ ਬਹੁਤ ਬੜਾ ਘਾਟਾ ਹੈ। ਸੋ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਸਾਰੇ ਪੰਜਾਬੀਆਂ ਨੂੰ, ਸਾਰੇ ਹਿੰਦੁਸਤਾਨੀਆਂ ਨੂੰ, ਸਾਰੀ ਦੁਨੀਆ ਦੇ ਜਿੱਥੇ ਸਾਡੇ ਪੰਜਾਬੀ ਬੈਠੇ ਨੇ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਸੱਚੀ ਮੁੱਚੀ ਲੱਗੇ।
ਸਾਡੇ ਅੱਜ ਬਹੁਤ ਹੀ ਸਤਿਕਾਰਯੋਗ, ਜੋ ਦੁਨੀਆ ਦੇ ਵਿੱਚ ਨਾਮ ਰੱਖਦੇ ਨੇ ਆਪਣੇ ਪੰਜਾਬ ਦਾ, ਸਪੈਸ਼ਲ ਤੌਰ ਤੇ ਜੋ ਸਿੱਖ ਕੌਮ ਵਾਸਤੇ ਤੇ ਪੰਜਾਬੀਆਂ ਵਾਸਤੇ ਇੱਕ ਬੜੇ ਮਾਣ ਵਾਲੀ ਗੱਲ ਹੈ। ਅਮਰੀਕਾ ਦੇ ਵਿੱਚ ਜੋ ਵੱਡੇ ਵਪਾਰ ਦੇ ਨਾਮ ਨਾਲ ਜਾਣੇ ਜਾਂਦੇ ਨੇ ਸਾਡੇ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ ਸਾਹਿਬ, ਜੋ ਸਾਡੇ ਸਾਬਕਾ ਮੰਤਰੀ ਪੰਜਾਬ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦੇ ਭਰਾ ਨੇ, ਸਰਦਾਰ ਚਰਨਜੀਤ ਸਿੰਘ ਰੱਖੜਾ ਜੀ ਦੇ ਭਰਾ ਨੇ। ਇਹ ਤਿੰਨੋਂ ਭਰਾ ਇੱਕੋ ਇੰਨਾ ਇਤਫਾਕ ਹੈ ਆਪਸ ਦੇ ਵਿੱਚ, ਹਰ ਇੱਕ ਗੱਲ ਆਪਸ 'ਚ ਐਨ ਬੜੇ ਪਿਆਰ ਨਾਲ ਸਾਂਝੀ ਕਰਦੇ ਨੇ ਤੇ ਜੋ ਵੱਡੇ ਭਰਾ ਨੇ ਆਦੇਸ਼ ਦੇਤਾ, ਦੋਨੇ ਭਰਾ ਉਸ ਤਰ੍ਹਾਂ ਸਾਰੀ ਗੱਲ ਇਨ ਬਿਨ ਮੰਨਦੇ ਨੇ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਭਰਾਵਾਂ ਦੇ ਵਿੱਚ ਬਹੁਤ ਖਿੱਚੋਤਾਣ ਰਹਿੰਦੀ ਹੈ, ਪਰ ਮੈਂ ਵਾਹਿਗੁਰੂ ਦਾ, ਉਸ ਗੁਰੂ ਮਹਾਰਾਜ ਦਾ ਸ਼ੁਕਰਗੁਜ਼ਾਰ ਕਰਦਾ ਕਿ ਮਹਾਰਾਜ ਨੇ ਇਸ ਪਰਿਵਾਰ ਤੇ ਕਿਰਪਾ ਕੀਤੀ ਹੋਈ ਹੈ। ਜਿਸ ਤਰ੍ਹਾਂ ਸਮਾਜ ਸੇਵਾ ਦੇ ਵਿੱਚ ਇਹ ਪਰਿਵਾਰ ਸਭ ਤੋਂ ਮੋਹਰੀ ਰਹਿੰਦਾ ਹੈ, ਮੋਟੀਆਂ ਗੱਲਾਂ ਨਹੀਂ ਹੈਗੀਆਂ। ਇਹ ਪਿਤਾ ਜੀ ਦੇ ਜਿਹੜੇ, ਜਿਸ ਤਰ੍ਹਾਂ ਬਾਪੂ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਸਾਹਿਬ ਜਦੋਂ ਵੀ ਕਿਤੇ ਜਾਂਦੇ ਸੀ, ਆਪਣੀ ਜੇਬ ਦੇ ਵਿੱਚ ਨਗਦ ਪੈਸੇ ਪਾ ਕੇ ਲੈ ਕੇ ਜਾਂਦੇ ਸੀ। ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਇਹਨਾਂ ਨੇ ਵੀ ਉਹੀ ਨਕਸ਼ੇ ਕਦਮਾਂ ਤੇ ਚੱਲਦੇ ਬਾਹਰਲੇ ਆਪਣੀ ਸਭ ਤੋਂ ਸੁਪਰ ਪਾਵਰ ਜੋ ਅਮਰੀਕਾ ਆਪਾਂ ਮੰਨਦੇ ਹਾਂ, ਉੱਥੇ ਜਾ ਕੇ ਇਹਨਾਂ ਨੇ ਬਹੁਤ ਵੱਡਾ ਨਾਮ ਕਮਾਇਆ ਤੇ ਆਪਣੇ ਪੰਜਾਬ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਪਿੱਛੇ ਜਿਹੇ ਮੋਦੀ ਸਾਹਿਬ ਨੇ ਜਦੋਂ ਆਪਾਂ ਨੂੰ ਇੱਥੇ ਸਨਮਾਨ ਕਰਨਾ ਸੀਗਾ, ਸਰਦਾਰ ਦਰਸ਼ਨ ਸਿੰਘ ਧਾਲੀਵਾਲ ਜੀ ਦਾ ਸਨਮਾਨ ਕੀਤਾ, ਉਸ ਨਾਲ ਸਾਡੇ ਸਾਰੇ ਹਿੰਦੁਸਤਾਨੀਆਂ ਦਾ, ਪੰਜਾਬੀਆਂ ਦਾ ਸਨਮਾਨ ਹੋਇਆ। ਬਹੁਤ ਵੱਡੀ ਗੱਲ ਹੈ ਇਹ। ਸੋ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਜੀ ਦਾ ਇੱਥੇ ਗ੍ਰਹਿ ਵਿਖੇ ਪਹੁੰਚਣ ਤੇ ਦਾਸ ਦੇ ਤੇ ਸਰਦਾਰ ਚਰਨਜੀਤ ਸਿੰਘ ਧਾਲੀਵਾਲ ਜੀ ਦਾ, ਹਰੀ ਸਿੰਘ ਜੀ ਆਪਣੇ ਨਾਭਾ ਤੇ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਬਕਾ ਮੰਤਰੀ ਪੰਜਾਬ, ਸਾਡੇ ਰਾਣਾ ਸੇਖੋਂ ਜੀ, ਚੇਅਰਮੈਨ ਜਸਪਾਲ ਕਲਿਆਣ ਜੀ ਤੇ ਹੁਸਨਦੀਪ ਜੀ ਬਾਂਸਲ ਸਾਹਿਬ, ਸਾਡੇ ਸੁਦਰਸ਼ਨ ਮਿੱਤਲ ਜੀ, ਸਾਰਿਆਂ ਦਾ, ਤੁਹਾਡੀ ਪ੍ਰੈਸ ਦਾ ਵੀ ਸਪੈਸ਼ਲ ਤੌਰ ਤੇ ਧੰਨਵਾਦ ਹੈ। ਸਪੈਸ਼ਲ ਤੌਰ ਤੇ ਧੰਨਵਾਦ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ ਸਾਹਿਬ ਦਾ ਕਰਦਾ ਮੈਂ, ਕਿਉਂਕਿ ਰੱਖੜਾ ਸਾਹਿਬ ਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਵੱਡੇ ਭਰਾ ਦੇ ਇੱਥੇ ਚਰਨ ਜ਼ਰੂਰ ਉੱਪਰ ਪਵਾਇਓ ਜੀ। ਮੈਂ ਕਿਹਾ ਉਹਨਾਂ ਦੀ ਜਦੋਂ ਵੀ ਆਉਂਦੇ ਨੇ ਇਲੈਕਸ਼ਨ ਦੇ ਵਿੱਚ, ਫਿਰ ਉਦੋਂ ਘਰੇ ਨਹੀਂ ਆਇਆ ਜਾਂਦਾ, ਫਿਰ ਬਾਹਰ ਬਾਹਰ ਦੀ ਬਾਹਰ ਲੰਘ ਜਾਂਦੇ ਨੇ। ਸੋ ਮੈਂ ਬਹੁਤ ਬਹੁਤ ਕੋਟ ਕੋਟ ਧੰਨਵਾਦ ਕਰਦਾ, ਕਿਉਂਕਿ ਇੱਥੇ ਗਰੀਬ ਦੇ ਘਰ ਆ ਕੇ ਚਰਨ ਪਾਏ ਨੇ। ਸਾਡੇ ਵੱਡੇ ਸਤਿਕਾਰਯੋਗ ਸਾਹਿਬ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ ਸਾਹਿਬ, ਉਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ। ਨਾਲ ਚਰਨਜੀਤ ਸਿੰਘ ਜੀ ਧਾਲੀਵਾਲ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।